ਅ, ਅੱਜ ਇੱਥੇ ਮੈਂ ਅਕੈਡਮੀ ਦੇ ਸੱਦੇ ਤੇ ਮੇਰਾ ਸਬੱਬ ਬਣਿਆ ਇੱਥੇ ਆਉਣ ਦਾ। ਇੱਥੇ ਅ, ਸਾਡੇ ਕੋਲ ਬੱਚੀਆਂ ਨੇ ਜਿਹੜੀਆਂ ਅ, ਜੂਡੋ ਦੀ ਵਿੱਚ ਨੈਸ਼ਨਲ ਦੇ ਮੈਡਲ ਲੈ ਕੇ ਆਈਆਂ। ਉਹਨਾਂ ਨੂੰ ਇੱਥੇ ਅੱਜ ਖਾਸ ਤੌਰ ਤੇ ਸਨਮਾਨਿਤ ਕੀਤਾ ਗਿਆ, ਵਾਪਸ ਜਦ ਜ਼ਿਲ੍ਹੇ ਦੇ ਵਿੱਚ ਆਈਆਂ ਨੇ। ਇਹ ਧੀਆਂ ਦੀ ਲੋਹੜੀ ਨੂੰ ਸਮਰਪਿਤ ਕਹਿ ਲਓ, ਉਹਨਾਂ ਬੱਚਿਆਂ ਦਾ ਇੱਕ ਹੌਸਲਾ ਅਫਜ਼ਾਈ ਵਾਸਤੇ ਅੱਜ ਇੱਥੇ ਸਾਰੇ ਅਸੀਂ ਅ, ਉਹਨਾਂ ਨੂੰ ਇੱਕ ਹੋਰ ਅ, ਅਗਲੇ ਭਵਿੱਖ ਵਾਸਤੇ ਦੁਆਵਾਂ ਦੇਣ ਵਾਸਤੇ, ਆਲ ਦਾ ਬੈਸਟ ਕਹਿਣ ਵਾਸਤੇ ਆਏ ਹਾਂ, ਐਂਡ ਆਲ the best ਇਹਨਾਂ ਇਸ ਸੰਸਥਾ ਨੂੰ ਜਿਹੜੇ ਇੰਨੇ ਸੋਹਣੇ ਹੁਨਰਹਾਰ ਬੱਚੇ ਜਿਹੜੇ ਨੇ ਉਹ ਪੈਦਾ ਕਰ।
ਸ਼ਹੀਦ ਭਗਤ ਸਿੰਘ ਜੂਡੋ ਟ੍ਰੇਨਿੰਗ ਸੈਂਟਰ ਗੁਰਦਾਸਪੁਰ ਵਿਖੇ ਅ, ਰਾਣੀ ਲਕਸ਼ਮੀ ਬਾਈ ਜੂਡੋ ਟ੍ਰੇਨਿੰਗ ਸੈਂਟਰ ਦੀਆਂ ਲੜਕੀਆਂ ਨੂੰ ਸਨਮਾਨਿਤ ਕੀਤਾ ਗਿਆ। ਇਹ ਉਹ ਲੜਕੀਆਂ ਨੇ ਜਿਨ੍ਹਾਂ ਨੇ ਡੇਢ ਸਾਲ ਦੀ ਆਪਣੀ ਜੂਡੋ ਦੀ ਜਿਹੜੀ ਉਮਰ ਹੈ, ਉਹਦੇ ਵਿੱਚ ਨੈਸ਼ਨਲ ਪੱਧਰ ਤੇ ਮੈਡਲ ਪ੍ਰਾਪਤ ਕੀਤੇ ਨੇ। ਸਾਨੂੰ ਬੜੀ ਖੁਸ਼ੀ ਹੋਈ ਕਿ ਇਸ ਸਮੇਂ ਜਦੋਂ ਕਿ ਪੰਜਾਬ ਦਾ ਟੈਂਪਰੇਚਰ ਜ਼ੀਰੋ ਡਿਗਰੀ ਤੋਂ ਲੈ ਕੇ ਤਿੰਨ ਚਾਰ ਡਿਗਰੀ ਤੱਕ ਤਾਂ ਹੈ, ਪਰੰਤੂ ਇਹ ਕੁੜੀਆਂ ਸਵੇਰੇ ਸ਼ਾਮ ਲਗਾਤਾਰ ਪ੍ਰੈਕਟਿਸ ਕਰਦੀਆਂ ਨੇ। ਉਸ ਪ੍ਰੈਕਟਿਸ ਦੇ ਸਿੱਟੇ ਇਹਨਾਂ ਨੇ ਨੈਸ਼ਨਲ ਦੇ ਵਿੱਚੋਂ ਗੋਲਡ ਮੈਡਲ ਲਏ ਨੇ ਤੇ ਉਹਨਾਂ ਨੂੰ ਅੱਜ ਇੱਥੇ ਅਸੀਂ ਸਾਰਿਆਂ ਨੇ ਰਲ ਕੇ ਸਾਡੀ ਸੰਸਥਾ ਵੱਲੋਂ ਸਨਮਾਨਿਤ ਕੀਤਾ ਤੇ ਮੋਟੀਵੇਸ਼ਨ ਦਿੱਤੀ ਹੈ, ਤਾਂ ਜੋ ਆਉਣ ਵਾਲੇ ਸਮੇਂ 'ਚ ਇਹ ਹੋਰ ਤਰੱਕੀ ਕਰ ਸਕਣ, ਹੋਰ ਮੈਡਲ ਪ੍ਰਾਪਤ ਕਰ ਸਕਣ। ਮੈਂ ਇਸ ਮਾਧਿਅਮ ਦੇ ਨਾਲ ਜਿੱਥੇ ਮੈਂ ਸ਼ਾਨ ਇੰਟਰਨੈਸ਼ਨਲ ਜਿਹੜੀ ਟਰੈਵਲਿੰਗ ਏਜੰਸੀ ਆ, ਉਹਨਾਂ ਦੇ ਜਿਹੜਾ ਸੀਈਓ ਹੈ ਗਗਨਦੀਪ ਨੂੰ ਸ਼ਰਮਾ ਨੂੰ ਬੇਨ- ਅਹ ਜਿਹੜੀ ਵਧਾਈ ਦਿੰਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਸਾਰੀਆਂ ਬੱਚਿਆਂ ਨੂੰ ਟਰੈਕ ਸੂਟ ਦਿੱਤੇ ਗਏ ਨੇ। ਤੇ ਨਾਲ ਹੀ ਮੈਂ ਸਮੁੱਚੇ ਮਾਪਿਆਂ ਨੂੰ ਅੱਜ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਆਪਣੀਆਂ ਲੜਕੀਆਂ ਨੂੰ ਜੂਡੋ ਜ਼ਰੂਰ ਸਿਖਾਉਣ। ਜੂਡੋ ਜੈਂਟਲ ਆਰਟ ਹੈ, ਆਤਮ ਰੱਖਿਆ ਦੀ ਕਲਾ ਹੈ, ਜਿਹੜੀ ਕਿ ਅੱਜ ਦੇ ਯੁੱਗ ਦੇ ਵਿੱਚ ਬਹੁਤ ਲੋੜ ਹੈ। ਸਾਡਾ ਜਿਹੜਾ ਸੈਂਟਰ ਹੈ, ਉਹ ਨਿਸ਼ੁਲਕ ਬਗੈਰ ਕਿਸੇ ਫੀਸ ਤੋਂ ਜਿਹੜਾ ਗਵਰਨਮੈਂਟ ਗਰਲ ਸਕੂਲ ਦੇ ਵਿੱਚ ਚੱਲਦਾ ਹੈ ਤੇ ਆਉਣ ਵਾਲੇ ਸਮੇਂ 'ਚ ਆਪਣੀ ਬੱਚਿਆਂ ਨੂੰ ਜ਼ਰੂਰ ਪਾਓ, ਤਾਂ ਜੋ ਅ, ਸਾਡੀਆਂ ਬੱਚੀਆਂ ਜਿਹੜੀਆਂ ਨੇ ਉਹ ਤਕੜੀਆਂ ਹੋ ਕੇ ਇਸ ਸਮਾਜ ਦੇ ਵਿੱਚ ਵਧੀਆ ਢੰਗ ਦੇ ਨਾਲ ਵਿਚਰ।